ਸਤਿ ਸ਼੍ਰੀ ਅਕਾਲ ਜੀ, ਮੈਂ ਸੁਮਨਦੀਪ ਕੌਰ ਇੱਕ ਵਾਰ ਫਿਰ ਤੋਂ ਹਾਜ਼ਰ ਹਾਂ ਤੁਹਾਡਾ ਆਪਣਾ ਮਨਪਸੰਦੀਦਾ ਚੈਨਲ Parwaz ਲੈ ਕੇ ਤੇ ਉਸ ਦੇ ਬੜੇ ਖੂਬਸੂਰਤ ਪ੍ਰੋਗਰਾਮ ਕਿਤਾਬ ਗੋਸ਼ਟੀ ਦੇ ਵਿੱਚ। ਕਿਤਾਬ ਗੋਸ਼ਟੀ ਦੇ ਵਿੱਚ ਅਸੀਂ ਹਮੇਸ਼ਾ ਹੀ ਕਿਤਾਬਾਂ ਦੀ ਚਰਚਾ ਕਰਦੇ ਹਾਂ ਤੇ ਮੈਂ ਉਹਨਾਂ ਕਿਤਾਬਾਂ ਦੀ ਹੀ ਚਰਚਾ ਕਰਦੀ ਹਾਂ ਜਾਂ ਉਹਨਾਂ ਕਿਤਾਬਾਂ ਬਾਰੇ ਬੋਲਦੀ ਹਾਂ ਜੋ ਮੈਂ ਪੜ੍ਹ ਚੁੱਕੀ ਹੋਵਾਂ ਜਾਂ ਜੋ ਬੇਹੱਦ ਮੇਰੇ ਦਿਲ ਦੇ ਔਰ ਮੇਰੀ ਰੂਹ ਦੇ ਕਰੀਬ ਹੋਣ। ਤੇ ਅੱਜ ਮੈਂ ਜਿਸ ਕਿਤਾਬ ਦੇ ਬਾਰੇ ਦੇ ਵਿੱਚ ਗੱਲ ਕਰ ਰਹੀ ਹਾਂ, ਇਸ ਦਾ ਨਾਮ ਹੈ ਜੀ ਮੁਹੱਬਤ ਦੇ 40 ਨੇਮ। ਤੁਰਕਿਸ਼ ਰਾਈਟਰ ਜਿਹੜੇ ਆ ਐਲਿਫ ਸ਼ਫਾਕ ਜੀ ਦੀ ਲਿਖੀ ਹੋਈ ਆ ਮੁਹੱਬਤ ਦੇ 40 ਨੇਮ। ਇੰਗਲਿਸ਼ ਵਿੱਚ ਮੇਰੇ ਖਿਆਲ ਨਾਲ 40 Rules of the Love। ਇਹਨਾਂ ਦਾ ਅਨੁਵਾਦ ਕੀਤਾ ਆ ਜੀ ਨਵਨੀਤ ਨੇ, ਪੰਜਾਬੀ ਮਰਹੂਮ ਲੇਖਕ। ਮੈਂ ਨਾ ਪਹਿਲੋਂ ਵੀ ਇੱਕ ਰੀਲ 'ਚ ਜ਼ਿਕਰ ਕੀਤਾ ਸੀਗਾ ਕਿ ਮੈਂ ਉਹਨਾਂ ਦੇ ਪਰਿਵਾਰ ਨੂੰ, ਜਿੱਥੇ ਇਹ ਮਲਾਲ ਹੈ ਕਿ ਉਹ ਸਾਨੂੰ ਇੱਕ ਸਦੀਵੀ ਵਿਛੋੜਾ ਦੇ ਕੇ ਜਾ ਚੁੱਕੇ ਨੇ ਨਵਨੀਤ ਜੀ, ਉੱਥੇ ਉਹਨਾਂ ਦੇ ਪਰਿਵਾਰ ਨੂੰ ਤੇ ਸਾਨੂੰ ਸਾਰਿਆਂ ਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ ਕਿ ਉਹ ਆਪਣੀ ਜ਼ਿੰਦਗੀ ਦਾ ਇੱਕ ਸ਼ਾਹਕਾਰ ਕਾਰਜ ਕਰਕੇ ਇਸ ਦੁਨੀਆ ਤੋਂ ਰੁਖਸਤ ਹੋਏ ਨੇ, ਕਿਉਂਕਿ ਕਿਤਾਬਾਂ ਰਾਹੀਂ ਜੋ ਇਨਸਾਨ ਇਸ ਦੁਨੀਆ ਦੇ ਵਿੱਚ ਜਿਉਂਦਾ ਹੈ, ਉਹ ਸਿਰਫ ਕਿਤਾਬਾਂ ਰਾਹੀਂ ਜਿਉਂਦਾ ਹੀ ਨਹੀਂ ਬਲਕਿ ਅਮਰ ਹੈ। ਤੇ ਮੈਂ ਕਹਾਂਗੀ ਕਿ ਉਹ ਇਸ ਕਿਤਾਬ ਦੇ ਰਾਹੀਂ ਹਮੇਸ਼ਾ ਹੀ ਸਾਡੇ ਵਿੱਚ ਮੌਜੂਦ ਨੇ। ਔਰ ਉਹਨਾਂ ਦੇ ਅਨੁਵਾਦ ਦੀ ਜੇਕਰ ਮੈਂ ਗੱਲ ਕਰਾਂ ਤਾਂ ਇੰਨਾ ਕੁ ਜ਼ਿਆਦਾ ਖੂਬਸੂਰਤ ਅੰਦਾਜ਼, ਤਰੀਕਾ ਔਰ ਸ਼ਬਦਾਵਲੀ ਜਿਹੜੀ ਇੰਨੀ ਕੁ ਪ੍ਰਭਾਵਸ਼ਾਲੀ ਸ਼ਬਦਾਵਲੀ ਦੀ ਵਰਤੋਂ ਕੀਤੀ ਗਈ ਔਰ ਸਰਲ ਭਾਸ਼ਾ ਜਿਹਦੇ ਵਿੱਚ ਹਰ ਆਮ ਤੇ ਖਾਸ ਨੂੰ ਜਿਹੜਾ ਆ ਉਹ ਕਿਤਾਬ ਪੱਲੇ ਪੈ ਸਕਦੀ ਆ। ਔਰ ਇਹ ਕਿਤਾਬ ਹੈਗੀ ਆ ਜੀ ਸ਼ਮਸ ਤਬਰੀਜ਼ ਤੇ ਮੌਲਾਨਾ ਰੂਮੀ ਜੀ ਦੀ ਜ਼ਿੰਦਗੀ ਦੇ ਬਾਰੇ ਦੇ ਵਿੱਚ। ਇੱਕ ਕਿਸਮ ਦੇ ਨਾਲ ਅਸੀਂ ਉਹਨਾਂ ਦੀ ਅਰਧ ਆਤਮ ਕਥਾ ਹੀ ਕਹਿ ਸਕਦੇ ਹਾਂ, ਕਿਉਂਕਿ ਬਹੁਤ ਸਾਰੇ ਉਹਨਾਂ ਦੀ ਜੀਵਨੀ ਦੇ ਕਿੱਸੇ ਜਿਹੜੇ ਆ ਇਸ ਨਾਵਲ ਦੇ ਰਾਹੀਂ ਸਾਨੂੰ ਪੜ੍ਹਨ ਨੂੰ ਮਿਲਦੇ ਨੇ। ਇਸ ਕਿਤਾਬ ਵਿੱਚ ਦੋ ਕਹਾਣੀਆਂ ਦਾ ਪ੍ਰਵਾਹ ਨਾਲੋਂ ਨਾਲ ਚੱਲਦਾ ਹੈ, ਜਿਸ ਦੇ ਵਿੱਚ ਇੱਕ ਐਲਾ, ਉਹਨਾਂ ਦੀ ਲਾਈਫ ਦਾ ਜੋ ਉਹਨਾਂ ਦੀ ਮੈਰਿਡ ਲਾਈਫ ਤੋਂ ਬਾਅਦ ਵਿੱਚ ਜੋ ਉਹਨਾਂ ਨੂੰ ਪਿਆਰ ਹੁੰਦਾ, ਮੁਹੱਬਤ ਹੁੰਦੀ ਆ, ਉਹਦੇ ਬਾਰੇ ਦੇ ਵਿੱਚ। ਉਹ ਇੱਕ ਰਾਈਟਰ ਹੁੰਦੇ ਆ ਤੇ ਉਹਨਾਂ ਨੇ ਇੱਕ ਨਾਵਲ ਲਿਖਣਾ ਹੁੰਦਾ ਆ ਮਿੱਠੇ ਕੁਫਰ। ਮਿੱਠੇ ਕੁਫਰ ਜਿਹੜਾ ਆ ਉਹ ਭੇਜਿਆ ਜਾਂਦਾ ਉਹਨਾਂ ਨੂੰ, ਤੇ ਮਿੱਠੇ ਕੁਫਰ ਜਿਹੜਾ ਨਾਵਲ ਆ ਉਹ ਸ਼ਮਸ ਤਬਰੀਜ਼ ਔਰ ਮੌਲਾਨਾ ਰੂਮੀ ਜੀ ਦੀ ਸਟੋਰੀ ਹੁੰਦੀ ਆ। ਉਹ ਜਿਵੇਂ ਜਿਵੇਂ ਉਹਨਾਂ ਨੂੰ ਪੜ੍ਹਦੀ ਆ, ਉਵੇਂ ਉਵੇਂ ਕਹਿ ਲਈਏ ਕਿ ਓਨਾ ਹੀ ਜ਼ਿਆਦਾ ਡੂੰਘਾਈ ਦੇ ਵਿੱਚ ਇਸ਼ਕ ਦੇ ਵਿੱਚ ਚਲੇ ਜਾਂਦੀ ਆ। ਇਹ ਕਿਤਾਬ ਖਾਸ ਕਰਕੇ ਉਹਨਾਂ ਲੋਕਾਂ ਲਈ ਹੈ ਜੋ ਅਧਿਆਤਮਿਕਤਾ ਤੇ ਸੂਫੀਆਨਾ ਰੰਗ ਦੇ ਵਿੱਚ ਖੁਦ ਨੂੰ ਜ਼ਿਆਦਾ ਰਤਿਆ ਹੋਇਆ ਮਹਿਸੂਸ ਕਰਦੇ ਨੇ।
ਸਭ ਤੋਂ ਪਹਿਲਾਂ ਇਸ ਦੇ ਵਿੱਚ ਸ਼ਮਸ ਤਬਰੀਜ਼ ਜੀ, ਉਹਨਾਂ ਦੀ ਜੋ اوہناں ਵੱਲੋਂ اک ਵਿਚਾਰਧਾਰਾ ਲਿਖੀ ਗਈ ਹੈ ਇਸ ਕਿਤਾਬ ਦੀ ਸ਼ੁਰੂਆਤ ਦੇ ਵਿੱਚ ਕਿ ਜਦੋਂ ਮੈਂ ਬਾਲ ਉਮਰ ਵਿੱਚ ਸੀ ਤਾਂ ਮੈਨੂੰ ਅੱਲਾ ਨਜ਼ਰ ਆਉਂਦਾ, ਫਰਿਸ਼ਤੇ ਨਜ਼ਰ ਆਉਂਦੇ, ਦੋ ਜਹਾਨਾਂ ਦੇ ਰਹੱਸ ਨਜ਼ਰ ਆਉਂਦੇ। ਮੈਨੂੰ ਲੱਗਦਾ ਸੀ ਕਿ ਸਭਨਾਂ ਨੂੰ ਇਹ ਚੀਜ਼ਾਂ ਦਿਖਾਈ ਦਿੰਦੀਆਂ ਹਨ, ਪਰ ਅੰਤ ਮੈਨੂੰ ਅਹਿਸਾਸ ਹੋਇਆ ਕਿ ਮੈਂ ਗਲਤ ਸੀ। ਉਹ ਇਹ ਰਹੱਸ, ਫਰਿਸ਼ਤੇ ਤੇ ਅੱਲਾ ਨੂੰ ਨਹੀਂ ਦੇਖ ਸਕਦੇ ਸਨ। ਕੌਣ? ਲੋਕ। ਉਹਨਾਂ ਨੂੰ ਲੱਗਦਾ ਸੀਗਾ ਕਿ ਅਗਰ ਬਚਪਨ ਦੇ ਵਿੱਚ ਮੈਂ ਇਹ ਸਭ ਕੁਝ ਦੇਖ ਸਕਦਾ ਹਾਂ ਤਾਂ ਸ਼ਾਇਦ ਬਾਕੀ ਵੀ ਸਾਰੇ ਦੇਖ ਸਕਦੇ, ਪਰ ਐਸਾ ਨਹੀਂ ਸੀ। ਫਿਰ ਇਸ ਕਿਤਾਬ ਦੀ ਸ਼ੁਰੂਆਤ ਦੇ ਵਿੱਚ ਹੀ ਤੁਸੀਂ ਇਹਦੇ ਨਾਲ ਬੱਝ ਜਾਂਦੇ ਹੋ। ਜਦੋਂ, ਖਾਸ ਗੱਲ ਇਹ ਆ ਕਿ ਜਦੋਂ ਇਸ ਕਿਤਾਬ ਦੇ ਵਿੱਚ ਸ਼ਮਸ ਤਬਰੀਜ਼ੀ ਔਰ ਰੂਮੀ ਜੀ ਬਾਰੇ ਗੱਲ ਹੋਣ ਲੱਗਦੀ ਆ ਤਾਂ ਇੱਕ ਇੱਕ, ਪਹਿਲਾਂ ਸਭ ਤੋਂ ਕਾਤਲ ਜਿਨ੍ਹਾਂ ਨੇ ਸ਼ਮਸ ਤਬਰੀਜ਼ੀ ਜੀ ਦਾ ਕਤਲ ਕੀਤਾ ਸੀ, ਉਹ ਦੱਸਦਾ ਆ ਵੀ ਜਦੋਂ ਮੈਂ ਉਹਨਾਂ ਨੂੰ ਦੇਖਿਆ, ਮਹਿਸੂਸ ਕੀਤਾ, ਮਿਲਿਆ, ਤੇ ਮੈਨੂੰ ਉਹ ਆਮ ਇਨਸਾਨ ਨਾਲੋਂ ਵੱਖ ਕਿੱਦਾਂ ਲੱਗੇ। ਫਿਰ ਉਸ ਤੋਂ ਬਾਅਦ ਵਿੱਚ ਜਿੰਨੇ ਵੀ ਇਨਸਾਨ ਜਿਹੜੇ ਇਸ ਕਿਤਾਬ ਦੇ ਮੈਂ ਪਾਤਰ ਕਹਿ ਸਕਦੀ ਹਾਂ, ਤੇ ਮੌਲਾਨਾ ਰੂਮੀ ਜੀ ਦਾ ਪਰਿਵਾਰ, ਤੇ ਜਿੰਨੇ ਵੀ ਰੂਮੀ ਜੀ ਦੇ ਪਰਿਵਾਰ ਦੇ ਨਾਲ ਉਸ ਵਕਤ ਦੇ ਸਮਾਜ ਦੇ ਕੁਝ ਨੁਮਾਇੰਦੇ ਲੋਕ ਸੀ, ਉਹ ਸਾਰਿਆਂ ਦੇ ਵੱਲੋਂ ਜਿਹੜਾ ਆ ਉਹ ਸ਼ਮਸ ਤਬਰੀਜ਼ੀ ਬਾਰੇ ਇਸ ਕਿਤਾਬ ਵਿੱਚ ਦੱਸਿਆ ਗਿਆ ਆ ਕਿ ਅਸੀਂ ਕਿਵੇਂ ਉਹਨਾਂ ਨੂੰ ਗਲਤ ਸਮਝਦੇ ਸੀ, ਪਰ ਐਕਚੁਅਲ ਦੇ ਵਿੱਚ ਉਹ ਕੀ ਸੀ, ਕਿਵੇਂ ਸਾਡੀ ਈਰਖਾ ਜਿਹੜੀ ਸਾਡੇ ਤੇ ਭਾਰੀ ਹੋ ਗਈ ਕਿ ਅਸਲ ਦੇ ਵਿੱਚ ਇਹ ਇਨਸਾਨ ਇੰਨਾ ਜ਼ਿਆਦਾ ਆਕਰਸ਼ਕ ਕਿਉਂ ਆ। ਇਹਦੇ ਵਿੱਚ ਬੜੇ ਹੀ ਸਰਲ ਢੰਗ ਦੇ ਨਾਲ ਇਹ ਦਰਸਾਇਆ ਗਿਆ ਆ ਕਿ ਸ਼ਮਸ ਤਬਰੀਜ਼ੀ ਜੀ ਦਾ ਕਤਲ ਹੋਇਆ ਸੀ ਤੇ ਜਿਹੜੇ ਮੌਲਾਨਾ ਰੂਮੀ ਜੀ ਸੀਗੇ, ਉਹ ਭਾਵੇਂ ਹੀ ਸੂਫੀ ਮਤ ਦੇ ਬਾਰੇ ਦੇ ਵਿੱਚ ਮਸਨਵੀ ਜਿਹੜੀਆਂ ਲਿਖਦੇ ਸੀ ਜਾਂ ਕੁਝ ਵੀ ਕਰਦੇ ਸੀ, ਪਰ ਜਿੰਨੀ ਦੇਰ ਤੱਕ ਉਹ ਸ਼ਮਸ ਤਬਰੀਜ਼ੀ ਜੀ ਦੇ ਨਾਲ ਮੁਖਾਤਿਬ ਨਹੀਂ ਸੀ ਹੋਏ, ਸ਼ਮਸ ਤਬਰੀਜ਼ ਜੀ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਆਏ ਨਹੀਂ ਸਨ, ਤਦ ਤੱਕ ਉਹਨਾਂ ਨੂੰ ਇਸ਼ਕ ਔਰ ਉਹਦੇ ਵਿਚਲੇ ਦਰਦ ਦੇ ਬਾਰੇ ਦੇ ਵਿੱਚ ਕੋਈ ਵੀ ਅਹਿਸਾਸ ਨਹੀਂ ਸੀ। ਇਹ ਕਹਾਣੀ ਇੱਕ ਉਸਤਾਦ ਤੇ ਸ਼ਾਗਿਰਦ ਦੀ ਵੀ ਕਹਿ ਸਕਦੇ ਹਾਂ, ਗੁਰੂ ਚੇਲੇ ਦੀ ਵੀ ਕਹਿ ਸਕਦੇ ਹਾਂ, ਪਰ ਉਹਨਾਂ ਨੇ ਆਪਣੇ ਰਿਸ਼ਤੇ ਨੂੰ ਇਹਨਾਂ ਦੋਨਾਂ ਤੋਂ ਵੱਖ ਰੱਖ ਕੇ ਜੇਕਰ ਨਾਮ ਦਿੱਤਾ ਹੈ ਤਾਂ ਉਹ ਦਿੱਤਾ ਹੈ ਮਿੱਤਰਤਾ ਦਾ, ਦੋਸਤੀ ਦਾ, ਕਿ ਅਸੀਂ ਰੂਮੀ ਔਰ ਸ਼ਮਸ ਤਬਰੀਜ਼ ਦੋਵੇਂ ਇੱਕ ਦੂਜੇ ਤੋਂ ਬਿਨਾਂ ਅਧੂਰੇ ਆ, ਕਿ ਕੋਈ ਇੱਕ ਜਣੇ ਦਾ ਨਾਂ ਲਊਗਾ ਤਾਂ ਉਹ ਦੂਸਰੇ ਦਾ ਵੀ ਲੈ ਲਿਆ ਹੋਊਗਾ।
ਪਰ ਹੋ ਸਕدا ਕਿ جیویں ਮੈਂ ਤੁਹਾਨੂੰ ਦੱਸਦੀ ਹਾਂ, ਤੁਹਾਨੂੰ ਉਹ ਚੀਜ਼ ਉੱਦਾਂ ਨਾ ਸਮਝ ਆਵੇ। ਇਸ ਕਿਤਾਬ ਨੂੰ ਪੜ੍ਹਨ ਦਾ ਇੱਕ ਆਪਣਾ ਹੀ ਆਨੰਦ ਆ, ਆਪਣਾ ਹੀ ਮਜ਼ਾ ਆ, ਆਪਣੀ ਇੱਕ ਵੱਖਰੇ ਹੀ ਰੌ ਜਲੌ ਤੇ ਇੱਕ ਰੰਗ ਦੇ ਵਿੱਚ ਜਿਹੜਾ ਇਨਸਾਨ ਰਤਿਆ ਜਾਂਦਾ ਆ। ਮੈਂ ਤੁਹਾਨੂੰ ਦੱਸ ਦੇਵਾਂ ਕਿ ਮੈਂ ਇਹ ਕਿਤਾਬ ਘੱਟ ਤੋਂ ਘੱਟ ਤਿੰਨ ਤੋਂ ਚਾਰ ਵਾਰ ਜੇਹੜੀ ਆ ਉਹ ਰਿਪੀਟ ਕਰਕੇ ਪੜ੍ਹ ਚੁੱਕੀ ਹਾਂ, ਕਿਉਂਕਿ ਕੁਛ ਚੀਜ਼ਾਂ ਹਰ ਕਿਤਾਬ ਦੇ ਵਿੱਚ ਐਸੀਆਂ ਹੁੰਦੀਆਂ ਆ ਜੇਹੜੀਆਂ ਇੱਕ ਵਾਰੀ ਪੜ੍ਹਿਆਂ ਤੁਹਾਡੇ ਪਕੜ ਵਿੱਚ ਨਹੀਂ ਆਉਂਦੀਆਂ। ਪਰ ਇਸ ਕਿਤਾਬ ਨੂੰ ਦੁਬਾਰਾ ਪੜ੍ਹਨ ਦਾ ਮਤਲਬ ਇਹ ਨਹੀਂ ਸੀ ਕਿ ਚੀਜ਼ਾਂ ਪਕੜ 'ਚ ਨਹੀਂ ਸੀ ਆਈਆਂ। ਇਹਨੂੰ ਦੁਬਾਰਾ ਪੜ੍ਹਨ ਦਾ ਮਤਲਬ ਸਿਰਫ ਇੰਨਾ ਸੀ ਕਿ ਆਨੰਦ ਬਹੁਤ ਸੀ, ਬਹੁਤ ਜ਼ਿਆਦਾ ਆਨੰਦ, ਕਿ ਜਦੋਂ ਉਹ ਸਾਰੇ ਹੀ ਇੱਕ ਇੱਕ ਪਾਤਰ ਇਸ ਕਿਤਾਬ ਦਾ, ਜਿਵੇਂ ਕਿ ਸ਼ਮਸ ਤਬਰੀਜ਼ੀ ਜੀ ਦੀ ਵਾਈਫ ਹੋ ਗਈ, ਮੌਲਾਨਾ ਰੂਮੀ ਜੀ ਦੇ ਵਾਈਫ ਹੋ ਗਏ, ਉਹਨਾਂ ਦੇ ਬੇਟੇ ਹੋ ਗਏ, ਔਰ ਜਿਹੜੇ ਆਸ-ਪਾਸ ਦੇ ਹੋਰ ਲੋਕ ਜਿਹੜੇ ਉਹਨਾਂ ਦੇ ਕਰੀਬ ਸੀ, ਉਹ ਹੋ ਗਏ। ਜਦੋਂ ਉਹ ਸ਼ਮਸ ਤਬਰੀਜ਼ ਜੀ ਬਾਰੇ ਦੱਸਦੇ ਆ ਨਾ, ਤੇ ਇਨਸਾਨ ਨੂੰ ਇੱਦਾਂ ਲੱਗਦਾ ਕਿ ਸ਼ਮਸ ਤਬਰੀਜ਼ ਜੀ ਬਿਲਕੁਲ ਸਾਡੇ ਸਾਹਮਣੇ ਖੜ੍ਹੇ ਆ, ਕਿਉਂਕਿ ਉਹ ਇੰਨੇ ਕੁ ਜ਼ਿਆਦਾ ਸੁਚੱਜੇ ਢੰਗ ਦੇ ਨਾਲ ਤੇ ਬੇਝਿਜਕ ਹੋ ਕੇ ਉਹਨਾਂ ਦੇ ਬਾਰੇ ਦੱਸਦੇ ਆ ਕਿ ਇਨਸਾਨ ਸੋਚਦਾ ਆ ਵੀ ਇਹ ਦੋਵੇਂ ਸੂਫੀ ਸ਼ਖਸੀਅਤਾਂ ਸਾਡੇ ਆਲੇ ਦੁਆਲੇ ਬੈਠੀਆਂ ਆ ਤੇ ਜਦੋਂ ਅਸੀਂ ਪੜ੍ਹ ਰਹੇ ਹਾਂ, ਉਹ ਸਾਨੂੰ ਸੁਣ ਰਹੇ ਆ। ਮੈਂ ਸਾਰਿਆਂ ਨੂੰ ਨਹੀਂ, ਪਰ ਉਹਨਾਂ ਲੋਕਾਂ ਨੂੰ ਇਹ ਕਿਤਾਬ ਪੜ੍ਹਨ ਦੀ ਗੁਜ਼ਾਰਿਸ਼ ਜ਼ਰੂਰ ਕਰੂੰਗੀ ਜਿਹੜੇ ਅਧਿਆਤਮਿਕਤਾ ਦੇ ਬਹੁਤ ਨੇੜੇ ਆ, ਜਿਹੜੇ ਜਗਿਆਸੂ ਆ, ਜਾਂ ਜਿਨ੍ਹਾਂ ਨੂੰ ਪਰਮਾਤਮਾ ਦੀ ਗੱਲ ਕਰਨੀ, ਉਸ ਪਰਵਰਦਗਾਰ ਦੀ ਗੱਲ ਕਰਨੀ, ਗੱਲ ਸੁਣਨੀ, ਸਮਝਣੀ ਜਾਂ ਉਸ ਤੇ ਅਮਲ ਕਰਨਾ ਜਿਹੜਾ ਆ, ਉਹ ਆਪਣੀ ਜ਼ਿੰਦਗੀ ਦਾ ਸਭ ਤੋਂ ਵੱਡਮੁੱਲਾ ਕਾਰਜ ਲੱਗਦਾ ਆ। ਮੈਂ ਇਸ ਕਿਤਾਬ ਦੇ ਵਿੱਚੋਂ ਜਿਹੜੀਆਂ ਕੁਝ ਚੀਜ਼ਾਂ ਸਿੱਖੀਆਂ, ਉਹ ਇਹ ਆ ਕਿ ਸ਼ਾਇਦ ਕੁਰਾਨ ਪਾਕ ਬਾਰੇ ਮੇਰੀ ਹਮੇਸ਼ਾ ਹੀ, ਕਿ ਸ਼ਾਇਦ ਪਾਕ ਕੁਰਾਨ ਬਾਰੇ ਮੇਰੀ ਸਮਝ, ਮੇਰੀ ਸੋਚਣੀ ਹਮੇਸ਼ਾ ਹੀ ਗਲਤ ਹੁੰਦੀ ਜਾਂ ਕੁਝ ਹੋਰ ਢੰਗ ਦੀ ਹੁੰਦੀ, ਕਿਉਂਕਿ ਜ਼ਾਹਿਰ ਜਿਹੀ ਗੱਲ ਆ ਕਿ ਜਦੋਂ ਕੋਈ ਵੀ ਇਨਸਾਨ ਕਿਸੇ ਹੋਰ ਮਜ਼ਹਬ ਦਾ ਹੋਵੇ ਤੇ ਉਹਨੂੰ ਲੱਗਦਾ ਹੁੰਦਾ ਕਿ ਸਾਡਾ ਗ੍ਰੰਥ ਜਾਂ ਸਾਡੇ ਮਜ਼ਹਬ ਦੀ ਕਿਤਾਬ ਜਿਹੜੀ ਆ, ਉਹੀ ਬਸ ਸਹੀ ਆ ਤੇ ਬਾਕੀ ਸਭ ਜਿਹੜੀਆਂ ਉਹ ਗਲਤ ਆ ਜਾਂ ਬੇਕਾਰ ਆ। ਪਰ ਅਸਲ 'ਚ ਐਸਾ ਹੈ ਨਹੀਂ, ਬਲਕਿ ਹਰ ਗ੍ਰੰਥ ਹਰ ਧਰਮ ਦਾ ਗ੍ਰੰਥ, ਵੇਦ, ਕੁਛ ਵੀ ਆ, ਕੁਰਾਨ ਆ, ਬਾਈਬਲ ਆ, ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਆ, ਗੀਤਾ ਆ, ਉਹਨਾਂ ਦਾ ਸਾਰੇ ਦਾ ਸਾਰਾ ਜਿੰਨਾ ਵੀ ਉਪਦੇਸ਼ ਆ ਜਾਂ ਜੋ ਵੀ ਉਹ ਸਮਝਾਉਣਾ ਚਾਹੁੰਦੇ, ਉਹ ਸੇਮ ਆ, ਹਰ ਚੀਜ਼ ਸੇਮ ਆ। ਕੁਰਾਨ ਪਾਕ ਬਾਰੇ ਜੋ ਮੈਨੂੰ ਇਹਦੇ ਵਿੱਚੋਂ ਪਤਾ ਲੱਗਾ, ਉਹ ਬਹੁਤ ਜ਼ਿਆਦਾ ਵਧੀਆ ਆ। ਬਹੁਤ ਸਾਰੇ ਸੰਸੇ ਤੇ ਸ਼ੰਕੇ ਜਿਹੜੇ ਉਹ ਨਿਵਰਤ ਹੁੰਦੇ ਆ। ਜਿਸ ਤਰੀਕੇ ਨਾਲ ਸ਼ਮਸ ਤਬਰੀਜ਼ ਜੀ ਕੁਰਾਨ ਦੇ ਬਾਰੇ ਦੇ ਵਿੱਚ ਸਾਰਿਆਂ ਨੂੰ ਦੱਸਦੇ ਆ, ਉਹਨਾਂ ਤੋਂ ਸਮਾਜ ਦੇ ਹਰ ਇਨਸਾਨ ਨੂੰ ਈਰਖਾ ਹੋ ਜਾਂਦੀ ਹੈ। ਹਰ ਬੰਦਾ ਹੀ ਉਹਨਾਂ ਦਾ ਦੁਸ਼ਮਣ ਬਣ ਜਾਂਦਾ ਆ ਤੇ ਇੱਥੋਂ ਤੱਕ ਨਫ਼ਰਤ ਕਰਦੇ ਆ ਕਿ ਉਹਨਾਂ ਦੇ ਕਤਲ ਤੱਕ ਦਾ ਇੰਤਜ਼ਾਮ ਕਰ ਦਿੰਦੇ ਆ। ਔਰ ਖਾਸ ਗੱਲ ਇਹ ਆ ਕਿ ਇਹ ਕਿਤਾਬ ਨੂੰ ਐਲਿਫ ਸ਼ਫਾਕ ਜੀ ਨੇ ਲਿਖਿਆ ਹੀ ਉਸ ਕਾਤਲ ਦੀ ਸੋਚ ਤੋਂ ਆ ਵੀ ਉਹਨੇ ਕੀ ਸੋਚਿਆ। ਜਿੱਦਾਂ ਜਿੱਦਾਂ ਤੁਸੀਂ ਕਿਤਾਬ ਦੇ ਅੱਗੇ ਜਾਈ ਜਾਂਦੇ ਹੋ, ਤੁਸੀਂ ਇੰਨਾ ਕੁ ਜ਼ਿਆਦਾ ਆਨੰਦ ਤੇ ਇੰਨਾ ਕੁ ਜ਼ਿਆਦਾ ਉਤਸ਼ਾਹ, ਇੰਨਾ ਕੁ ਜ਼ਿਆਦਾ ਉਤਸੁਕਤਾ ਤੁਹਾਡੀ ਬਣਦੀ ਜਾਂਦੀ ਆ ਕਿ ਆਖਿਰ ਕਤਲ ਤੱਕ ਗੱਲ ਆ ਕਿੱਦਾਂ ਗਈ। ਸੋ ਜੇਕਰ ਤੁਸੀਂ ਉਹਨਾਂ ਦੀ ਜ਼ਿੰਦਗੀ ਦੇ ਬਾਰੇ ਦੇ ਵਿੱਚ ਜਾਣਨਾ ਚਾਹੁੰਦੇ ਹੋ, ਜ਼ਿਆਦਾ ਡੀਪਲੀ ਜਾਣਨਾ ਚਾਹੁੰਦੇ ਹੋ ਸ਼ਮਸ ਤਬਰੀਜ਼ ਰੂਮੀ ਜੀ ਬਾਰੇ, ਤਾਂ ਮੁਹੱਬਤ ਦੇ 40 ਨੇਮ ਕਿਤਾਬ ਜਿਹੜੀ ਉਹ ਤੁਹਾਨੂੰ ਜ਼ਰੂਰ ਪੜ੍ਹਨੀ ਚਾਹੀਦੀ ਹੈ। ਹਾਲਾਂਕਿ ਇਹਦੇ ਵਿੱਚ ਦੋ ਕਹਾਣੀਆਂ ਦਾ ਪ੍ਰਵਾਹ ਆ, ਜਿੱਦਾਂ ਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਐਲਾ ਤੇ ਅਜ਼ੀਜ਼ ਦੀ ਮੁਹੱਬਤ ਦੇ ਵਿੱਚ ਪੈ ਜਾਣ ਤੋਂ ਬਾਅਦ ਐਲਾ ਜਿਵੇਂ ਜਿਵੇਂ ਉਹ ਪੜ੍ਹਦੀ ਹੈ ਮਿੱਠੇ ਕੁਫਰ ਦੀ ਕਿਤਾਬ, ਉਵੇਂ ਉਵੇਂ ਉਹਨੂੰ ਇਹ ਲੱਗਦਾ ਆ ਕਿ ਸ਼ਾਇਦ ਅਜ਼ੀਜ਼ ਤੇ ਐਲਾ ਵੀ ਸ਼ਮਸ ਤਬਰੀਜ਼ ਤੇ ਰੂਮੀ ਹੀ ਨੇ। ਸੋ ਇਹ ਕਿਤਾਬ ਜਿਹੜੀ ਜ਼ਰੂਰ ਪੜ੍ਹਿਓ, ਮੁਹੱਬਤ ਨਾਲ ਭਰ ਜਾਓਗੇ, ਆਨੰਦ ਨਾਲ ਭਰ ਜਾਓਗੇ, ਵੈਰਾਗ ਨਾਲ ਭਰ ਜਾਓਗੇ ਤੇ ਆਪਣੇ ਆਪ ਨੂੰ ਇਸ ਦੁਨੀਆ ਤੋਂ, ਇਸ ਦੁਨੀਆਦਾਰੀ ਤੋਂ, ਝਮੇਲਿਆਂ ਤੋਂ, ਬਹਿਸਬਾਜ਼ੀ ਤੋਂ ਜਾਂ ਅਸ਼ਾਂਤੀ ਤੋਂ ਬਹੁਤ ਦੂਰ ਪਾਓਗੇ। ਸੋ ਮੇਰੀ ਸਾਰਿਆਂ ਨੂੰ ਇੱਕ ਰਿਕੁਐਸਟ ਆ ਕਿ ਮੁਹੱਬਤ ਦੇ 40 ਨੇਮ ਉਹ ਲੋਕ ਜ਼ਰੂਰ ਪੜ੍ਹਨ ਜਿਹੜੇ ਅਧਿਆਤਮਕ ਪੱਖ ਦੇ ਨਾਲ ਲਗਾਵ ਰੱਖਦੇ ਆ। Thank you.